ਸੋ ਪਿਛਲੇ ਦਿਨੀ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦੌਰਾਨ ਧੱਕੇਸ਼ਾਹੀ ਅਤੇ ਲੜਾਈ ਝਗੜੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਤੇ ਹੁਣ ਫਰੀਦਕੋਟ ਦੇ ਵਿੱਚ ਵੀ ਧੱਕੇਸ਼ਾਹੀ ਦਾ ਮਾਮਲਾ ਸਾਹਮਣੇ ਆਇਆ, ਜਦੋਂ ਨਾਮਜ਼ਦਗੀ ਭਰਨ ਆਏ ਸਰਪੰਚ ਉਮੀਦਵਾਰ ਦੇ ਕਾਗਜ਼ ਅਣਪਛਾਤੇ ਵਿਅਕਤੀਆਂ ਨੇ ਪਾੜ ਦਿੱਤੇ। ਸੋ ਲੋਕਾਂ ਨੇ ਨਹਿਰ ਦੇ ਵਿੱਚ ਸੁੱਟ ਦਿੱਤਾ। ਜਾਣਕਾਰੀ ਅਨੁਸਾਰ ਫਰੀਦਕੋਟ ਦੇ ਸਾਦਿਕ ਕਸਬੇ ਦੇ ਪਿੰਡ ਮੁਮਾਰਾ ਦਾ ਰਹਿਣ ਵਾਲਾ ਲਖਵੀਰ ਸਿੰਘ ਨਾਮ ਦਾ ਵਿਅਕਤੀ ਆਜ਼ਾਦ ਤੌਰ ਤੇ ਸਰਹੰਦ ਨਹਿਰ ਨੇੜੇ ਕੋਟਕਪੂਰਾ ਰੋਡ ਤੇ ਸਥਿਤ ਆਰਓ ਦਫ਼ਤਰ ਦੇ ਬਾਹਰ ਆਪਣਾ ਨਾਮਜ਼ਦਗੀ ਫਾਰਮ ਭਰਨ ਆਇਆ ਸੀ। ਸਕਾਰਪੀਓ ਕਾਰ ਦੇ ਵਿੱਚ ਆਏ ਨੌਜਵਾਨਾਂ ਨੇ ਉਸ ਦੇ ਹੱਥੋਂ ਨਾਮਜ਼ਦਗੀ ਪੱਤਰ ਖੋਹ ਕੇ ਨਹਿਰ ਦੇ ਵਿੱਚ ਸੁੱਟ ਦਿੱਤਾ ਅਤੇ ਚੋਣ ਲੜਨ ਤੇ ਇਸ ਨੂੰ ਗੰਭੀਰ ਨਤੀਜੇ ਭੁਗਤਣ ਦੀ ਧਮਕੀ ਵੀ ਦੇ ਕੇ ਭੱਜ ਗਏ। ਸੋ ਨਾਮਜ਼ਦਗੀ ਪੱਤਰ ਦਾਖਲ ਕਰਨ ਆਏ ਉਮੀਦਵਾਰ ਤੋਂ ਕਾਗਜ਼ਾਤ ਖੋਏ ਗਏ, ਅਣਪਛਾਤੇ ਵਿਅਕਤੀਆਂ ਵੱਲੋਂ ਕਾਗਜ਼ ਪਾੜੇ ਗਏ ਅਤੇ ਉਸ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ। ਸੋ ਚੋਣ ਲੜਨ ਤੇ ਗੰਭੀਰ ਨਤੀਜੇ ਭੁਗਤਣ ਦੀ ਧਮਕੀ ਵੀ ਦਿੱਤੀ ਗਈ ਹੈ।
ਮੇਰਾ ਨਾਮ ਗੁਰਮੇਲ ਸਿੰਘ ਹੈ ਜੀ, ਪਿੰਡ ਮਮਾਰਾ। ਲਖਵੀਰ ਸਿੰਘ ਦੇ ਅਸੀਂ ਕਾਗਜ਼ ਸਰਪੰਚੀ ਦੇ ਭਰਨ ਆਏ ਸੀ ਤੇ ਜਦੋਂ ਨਹਿਰ ਕਲੋਨੀ ਨਹਿਰ ਦੇ ਉੱਤੇ ਜਦੋਂ ਅੰਦਰ ਦਾਖਲ ਹੋਏ ਤੇ ਇੱਥੇ ਅਣਪਛਾਤੇ ਬੰਦਿਆਂ ਨੇ ਕਾਗਜ਼ ਇਹਦੇ ਖੋਹ ਕੇ ਭੱਜ ਗਏ, ਪਿੱਛੇ ਜਾ ਕੇ ਨਹਿਰ 'ਚ ਪਾੜ ਕੇ ਸੁੱਟਤੇ।
ਮੈਂ ਕਾਗਜ਼ ਭਰਨ ਆਇਆ ਸੀ ਇੱਥੇ, ਮੈਂ ਕਦੋਂ ਖੜਾ ਆ ਕੇ ਇਧਰੋਂ ਅਣਪਛਾਤੇ 8-10 ਜਣੇ ਆਏ, ਮੈਥੋਂ ਮੋਬਾਈਲ ਖੋਹ ਕੇ ਕਾਗਜ਼ ਪੱਤਰ ਪਾ ਲਿਫਾਫਾ, ਮੈਂ ਇਹਨੂੰ ਭੱਜ ਕੇ ਜਾ ਕੇ ਉੱਥੇ ਪਾੜ ਕੇ ਨਹਿਰ ਸੁੱਟ ਕੇ ਗੱਡੀ ਭਜਾ ਕੇ ਲੈ ਗਏ।
ਕੀ ਕਹਿੰਦੇ ਸੀ?
ਅੱਗੋਂ ਦਾਬੇ ਮਾਰਦੇ ਆਂਦੇ, ਅਸੀਂ ਐਂ ਕਰਦੇ ਹਾਂ, ਐਂ ਕਰਦੇ ਹਾਂ।
ਕਿਹੜੀ ਪਾਰਟੀ ਵੱਲੋਂ ਭਰਨ ਆਏ ਸੀ?
ਅਸੀਂ ਆਜ਼ਾਦ ਹੀ ਸੀ, ਕਿਸੇ ਪਾਰਟੀ ਨਾਲ ਨਹੀਂ ਸਮਝਦੇ ਰੱਖਦੇ।
ਅਸੀਂ ਜੀ ਸਾਡੇ ਪਿੰਡ ਮਮਾਰਾ ਤੋਂ ਇੱਕ ਉਮੀਦਵਾਰ ਸਾਂਝਾ ਪਿੰਡ ਨੇ ਚੁਣਿਆ ਸੀਗਾ ਪਾਰਟੀਬਾਜੀ ਤੋਂ ਉੱਪਰ ਉੱਠ ਕੇ, ਲਖਬੀਰ ਸਿੰਘ ਜੀ। ਅੱਜ ਉਹਦੇ ਨੋਮੀਨੇਸ਼ਨ ਫਾਰਮ ਭਰਨ ਲਈ ਐਸਡੀਓ ਡਰੇਨਜ਼ ਨਹਿਰਾਂ ਤੇ ਕੋਟਕਪੂਰਾ ਰੋਡ ਤੇ 2:30 ਵਜੇ ਦੇ ਕਰੀਬ ਆਏ ਸੀ। ਉਸ ਉਮੀਦਵਾਰ ਕੋਲੇ ਹੱਥ 'ਚ ਆਪਦੇ ਜੋ ਨੋਮੀਨੇਸ਼ਨ ਫਾਈਲ ਸੀ। ਉਹ ਜਦੋਂ ਦਫ਼ਤਰ 'ਚ ਦਾਖਲ ਹੋਣ ਲੱਗਾ ਤਾਂ ਕੁਝ ਬੰਦੇ ਬਾਹਰਲੇ ਅਣਪਛਾਤੇ ਜਿਨ੍ਹਾਂ ਸਕਾਰਪੀਓ ਗੱਡੀ ਤੇ ਸੀ, ਉਹਨਾਂ ਨੇ ਉਹਨੂੰ ਘੇਰ ਕੇ ਉਹਦੀ ਫਾਈਲ ਧੱਕੇ ਨਾਲ ਖੋਹ ਲਈ ਤੇ ਉਹਦੇ ਸਾਹਮਣੇ ਹੀ ਨਾਲ ਜੋ ਨਹਿਰ ਸੀ, ਨਹਿਰ ਦੇ ਵਿੱਚ ਤਾਰਤੀ। ਉਸ ਤੋਂ ਬਾਅਦ ਰੌਲਾ ਪੈਣ ਤੇ ਉੱਥੇ ਪੁਲਿਸ ਮੁਲਾਜ਼ਮ ਦੀ ਜੋ ਡਿਊਟੀ ਸੀ ਉਹ ਵੀ ਆਇਆ, ਉਹਨੇ ਆ ਕੇ ਨਹਿਰ 'ਚ ਜੋ ਫਾਈਲ ਤਾਰੀ ਉਹਦੀ ਵੀਡੀਓ ਵੀ ਬਣਾਈ ਦੇਖੀ। ਤੇ ਮਕਸਦ ਇਹਨਾਂ ਦਾ ਇਹੀ ਸੀਗਾ ਕਿ ਕੋਈ ਆਮ ਬੰਦਾ ਦਹਿਸ਼ਤ ਤੋਂ ਕੱਲ ਤੋਂ ਜਿਹੜੇ 2 ਦਿਨ ਰਹਿੰਦੇ ਕਾਗਜ਼ ਨਾ ਭਰੇ। ਇਸ ਸੰਬੰਧੀ ਅਸੀਂ ਆਰਓ ਸਾਹਿਬ ਨੂੰ ਵੀ ਦੱਸਿਆ ਵੀ ਸਾਡੇ ਨਾਲ ਐ ਹੋਈ ਤੇ ਪੁਲਿਸ ਸਿਟੀ 1 ਦੇ ਧਿਆਨ ਚ ਲਿਆਂਦਾ। ਐਸਐਚਓ ਸਾਹਿਬ ਨੇ ਇੱਕ ਮੁਲਾਜ਼ਮ ਭੇਜਿਆ ਸੀ ਉੱਥੇ ਤੇ ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਮਾਮਲਾ ਸਾਡੇ ਧਿਆਨ ਵਿੱਚ ਲਿਆਂਦਾ ਹੈ, ਸਾਡੇ ਐਸਆਈ ਸਵਰਨ ਸਿੰਘ ਦੀ ਡਿਊਟੀ ਲੱਗੀ ਸੀ ਆਰਓ ਦਫ਼ਤਰ ਦੇ ਵਿੱਚ ਨਹਿਰਾਂ ਤੇ ਜਿਹੜਾ ਹੈਗਾ ਨੋਮੀਨੇਸ਼ਨ ਫਾਈਲਿੰਗ ਦੇ ਉੱਤੇ। ਉਹਨਾਂ ਨੇ ਕੱਲ ਵਰਬਲੀ ਦੱਸਿਆ ਸੀ ਵੀ ਕੋਈ ਇਦਾਂ ਦੀ ਗੱਲਬਾਤ ਹੋਈ ਹੈ ਵੀ ਕੋਈ ਮਾਰੇ ਪਿੰਡ ਤੋਂ ਲਖਵੀਰ ਸਿੰਘ ਨਾਮ ਦਾ ਕੋਈ ਕੈਂਡੀਡੇਟ ਹੈ, ਉਹਦੇ ਕਾਗਜ਼ ਪੱਤਰ ਜਿਹੜੇ ਨੋਮੀਨੇਸ਼ਨ ਫਾਰਮ ਸੀ ਉਹ ਕਿਸੇ ਅਣਪਛਾਤੇ ਵਿਅਕਤੀ ਨੇ ਪਾੜ ਕੇ ਨਹਿਰ ਵਿੱਚ ਸੁੱਟ ਦਿੱਤੇ ਆ।
ਸਰ, ਕੀ ਕਾਰਵਾਈ ਕੀਤੀ?
ਕਾਰਵਾਈ ਸਾਡੇ ਕੋਲ ਅਜੇ ਤੱਕ ਕੋਈ ਲਿਖਤੀ ਸ਼ਿਕਾਇਤ ਜਾਂ ਕੋਈ ਵੀਡੀਓ ਵਗੈਰਾ ਜਿਹੜੀ ਸਾਹਮਣੇ ਨਹੀਂ ਆਈ। ਜਦੋਂ ਵੀ ਕਿਸੇ ਵੱਲੋਂ ਲਿਖਤੀ ਸ਼ਿਕਾਇਤ ਜਾਂ ਕੋਈ ਵੀਡੀਓ ਸਾਡੇ ਸਾਹਮਣੇ ਆਉਂਦੀ ਹੈ ਤੇ ਜੋ ਵੀ ਜੁਰਮ ਬਣਦਾ ਹੈ ਉਹਦੇ ਤਹਿਤ ਅਗਲੇਰੀ ਕਾਰਵਾਈ ਹੋਣੀ ਚਾਹੀਦੀ।